ਚੋਣਾਂ ਦੇ ਸਬੰਧ ਵਿੱਚ ਜੋ ਗੁੰਡਾਗਰਦੀ, ਜੋ ਧੱਕਾ, ਜੋ ਬਦਮਾਸ਼ੀ ਮੈਂ ਕਹਿ ਸਕਦਾ ਆਮ ਆਦਮੀ ਪਾਰਟੀ ਨੇ ਇਹਨਾਂ ਕੀਤੀ ਹੈਗੀ ਹੈ।
ਔਰ ਜੋ ਸਾਨੂੰ ਖਬਰ ਮਿਲੀ ਹੈ ਕਿ ਸਾਰੀ ਜਗ੍ਹਾ ਤੇ ਪੋਲੀਟੀਕਲ ਪ੍ਰੈਸ਼ਰ ਥੱਲੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਅੱਗੇ ਕੀ ਕੀਤਾ, ਕਿਵੇਂ ਕੀਤਾ, ਚੇਂਜਸ ਵੀ ਹੋਈਆਂ ਨੇ। ਉਹ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹਦੇ ਕਰਕੇ ਲੋਕਾਂ ਨੇ ਆਪਣੇ ਚੇਂਜ ਵੀ ਕਰਾ ਲਏ।
ਜਿਸ ਤਰ੍ਹਾਂ ਉਹਨਾਂ ਦੇ ਨਾਲ ਉਹਨਾਂ ਨਾਲ ਵਰਤਾਓ ਕੀਤਾ ਗਿਆ, ਜਿਸ ਤਰ੍ਹਾਂ ਉਹਦੇ ਕਾਗਜ਼ ਧੱਕੇ ਨਾਲ ਪਾੜੇ ਗਏ ਔਰ ਉਹ ਫਾਈਲਾਂ ਪਾੜੀਆਂ ਗਈਆਂ ਔਰ ਫਾਈਲ ਫਾਈਲਾਂ ਲੈਣ ਤੋਂ ਇਨਕਾਰ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਮੈਂਬਰ ਸੀਗੇ।
ਜਿਹੜੇ ਗੈਂਗਸਟਰ ਨੇ, ਜਿਹੜੇ ਸਾਲ-ਸਾਲ ਤੋਂ ਥਾਣਿਆਂ 'ਚ ਭਗੌੜੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹ ਬੰਦੇ ਅੱਜ ਆਪਣੀਆਂ ਰਿਵਾਲਵਰਾਂ ਪਾ ਕੇ ਜਦੋਂ ਕਾਗਜ਼ ਭਰੇ ਜਾਣੇ ਸਾਡੇ ਅੰਦਰ ਸਵੇਰੇ ਅੱਠ ਵਜੇ ਜਾ ਕੇ ਬਹਿ ਗਏ। ਕਿਸੇ ਕਾਂਗਰਸੀ ਦੀ ਫਾਈਲ ਨਹੀਂ ਅੰਦਰ ਜਮ੍ਹਾਂ ਹੋਣ ਦਿੱਤੀ।
ਮਿਲਟਰੀ ਅਫਸਰਾਂ ਦੇ ਨੁਮਾਇੰਦਿਆਂ ਨਾਲ ਜਾਂ ਮਿਲਟਰੀ ਅਫਸਰਾਂ ਦਾ ਜੋ ਏਰੀਆ ਹੈਗਾ ਉੱਥੇ ਇੱਕ ਸੌ ਤੋਂ ਵੱਧ ਮਿਲਟਰੀ ਅਫਸਰ ਰਹਿੰਦੇ ਨੇ, ਉਹਨਾਂ ਦੇ ਨੁਮਾਇੰਦਿਆਂ ਨਾਲ ਇਹ ਕੁਝ ਹੋ ਸਕਦਾ ਹੈਗਾ ਤਾਂ ਆਮ ਲੋਕਾਂ ਨਾਲ, ਪਿੰਡ ਦੇ ਸਧਾਰਨ ਲੋਕਾਂ ਨਾਲ ਇਹ police, ਇਹ ਜਿਹੜਾ ਪ੍ਰਸ਼ਾਸਨ ਹੈ ਤੇ ਇਹ ਸਰਕਾਰ ਕੀ ਕੁਝ ਕਰਦੀ ਹੋਊਗੀ।
ਉਹਨਾਂ ਦੇ ਜਿਹੜੇ ਗੁੰਡੇ ਨੇ, ਥਾਣੇ 'ਚ ਭਗੌੜੇ ਨੇ, ਉਹ ਸਾਰੇ ਆਪਣੀਆਂ ਟੀਮਾਂ ਲੈ ਕੇ ਅੰਦਰ ਬੈਠੇ ਨੇ। ਕਿਸੇ ਬੰਦੇ ਨੂੰ ਸਾਡੇ ਨੂੰ ਇਤਰਾਜ਼ ਲਾਉਣ ਜਾਣ ਵਾਸਤੇ ਅੰਦਰ ਗੇਟ ਦੇ ਅੰਦਰ ਵੜਨ ਨਹੀਂ ਦੇਣ ਦਿਆ ਜਾ ਰਿਹਾ।
ਸਰਕਾਰ ਦਾ ਆਪਣੀ ਗੱਦੀਆਂ ਬਚਾਉਣ ਵਾਸਤੇ, ਮਿਨਿਸਟਰੀਆਂ ਬਚਾਉਣ ਵਾਸਤੇ, ਆਪਣੀ ਚੌਧਰ ਬਚਾਉਣ ਵਾਸਤੇ ਔਰ ਪਾਰਟੀ ਉੱਪਰ ਆਪਣਾ ਵਰਚਸਵ ਕਾਇਮ ਰੱਖਣ ਵਾਸਤੇ ਇੱਕ ਪਾਸੇ ਕੇਜਰੀਵਾਲ ਹੈ, ਦੂਜੇ ਪਾਸੇ ਭਗਵੰਤ ਮਾਨ ਹੈਗਾ, ਜਿਹੜੇ ਦੋਨੇ ਆਪਸ ਵਿੱਚ ਆ ਇਹਨਾਂ ਦੀ ਜਿਹੜੀ ਖਿੱਚੋਤਾਣ ਹੈਗੀ ਹੈ, ਉਹਦੀ ਖਿੱਚੋਤਾਣ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕੀਤਾ ਜਾ ਰਿਹਾ। ਤੇ ਇਸ ਪ੍ਰੈਸ ਕਾਨਫਰੰਸ 'ਚ ਆਏ ਹੈਗੇ ਆ। ਅੱਜ ਦੀ ਪ੍ਰੈਸ ਕਾਨਫਰੰਸ ਮੁੱਖ ਰੂਪ ਵਿੱਚ ਜੋ ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਜੋ ਗੁੰਡਾਗਰਦੀ, ਜੋ ਧੱਕਾ, ਜੋ ਬਦਮਾਸ਼ੀ ਮੈਂ ਕਹਿ ਸਕਦਾ ਆਮ ਆਦਮੀ ਪਾਰਟੀ ਨੇ ਇਹਨਾਂ ਕੀਤੀ ਹੈਗੀ ਹੈ ਔਰ ਜਿਸ ਤਰ੍ਹਾਂ ਲੰਮੀ ਪ੍ਰਕਿਰਿਆ ਤੋਂ ਬਾਅਦ ਜਿਹਨਾਂ ਲੋਕਾਂ ਨੇ ਕਾਗਜ਼ ਤਿਆਰ ਕੀਤੇ ਸੀਗੇ, ਚਾਹਵਾਨ ਲੜਨ ਦੇ ਚਾਹਵਾਨ ਦੋਸਤਾਂ ਨੇ, ਸਰਪੰਚਾਂ ਨੇ, ਪੰਚਾਂ ਨੇ, ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਦੇ ਨਾਲ ਉਹਨਾਂ ਨਾਲ ਵਰਤਾਓ ਕੀਤਾ ਗਿਆ, ਜਿਸ ਤਰ੍ਹਾਂ ਉਹਦੇ ਕਾਗਜ਼ ਧੱਕੇ ਨਾਲ ਪਾੜੇ ਗਏ ਔਰ ਉਹ ਫਾਈਲਾਂ ਪਾੜੀਆਂ ਗਈਆਂ ਔਰ ਫਾਈਲ ਫਾਈਲਾਂ ਲੈਣ ਤੋਂ ਇਨਕਾਰ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਮੈਂਬਰ ਸੀਗੇ, ਜਿਹੜੇ ਉਹਨਾਂ ਵੱਲੋਂ ਚੋਣ ਲੜ ਰਹੇ ਸੀਗੇ, ਉਹਨਾਂ ਨੂੰ ਚੋਰ ਚੋਰ ਦਰਵਾਜ਼ੇ ਰਾਹੀਂ ਉਹਨਾਂ ਦੀ ਫਾਈਲਾਂ ਐਕਸੈਪਟ ਕੀਤੀਆਂ ਗਈਆਂ। ਇਹ ਸਾਰੇ ਪਟਿਆਲਾ ਹਲਕੇ 'ਚ ਇਹ ਆਮ ਵਰਤਾਰਾ ਰਿਹਾ ਹੈਗਾ ਹੈ। ਮੈਂ ਖੁਦ ਕੱਲ ਤੇ ਜਲਾਲਪੁਰ ਸਾਹਿਬ ਤੇ ਆਪਣਾ ਹੈਰੀ ਮਾਨ ਸਾਹਿਬ ਤੇ ਅਸੀਂ ਅਲੱਗ-ਅਲੱਗ ਥਾਵਾਂ ਤੇ ਅਸੀਂ ਆਪ ਗਏ ਹੈਗੇ ਆ ਔਰ ਇਹ ਗੁੰਡਾਗਰਦੀ ਦਾ ਨੰਗਾ ਨਾਚ ਅਸੀਂ ਆਪਣੇ ਅੱਖੀਂ ਦੇਖਿਆ ਹੈਗਾ। ਦੇਖੋ, ਸਰਕਾਰਾਂ ਬਣਦੀਆਂ ਰਹਿੰਦੀਆਂ, ਜਾਂਦੀ ਜਾਂਦੀਆਂ ਰਹਿੰਦੀਆਂ, ਐਮਐਲਏ ਚੁਣੇ ਜਾਂਦੇ, ਐਮਐਲਏ ਨਹੀਂ ਚੁਣੇ ਜਾਂਦੇ ਹੈਗੇ ਆ। ਅਬ ਡੀਸੀ ਐਸਐਸਪੀ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਹੈਗੇ ਆ। ਜਮਹੂਰੀਅਤ ਵਿੱਚ ਇਹ ਆਉਣ ਜਾਣ ਦਾ ਅਮਲ ਬਣਿਆ ਰਹਿੰਦਾ ਹੈਗਾ, ਪਰ ਜਿਹੜਾ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜਿਵੇਂ ਇਲੈਕਸ਼ਨ ਦਾ ਅਮਲ ਹੈਗਾ ਹੈ, ਉਹ ਸਹੀ ਢੰਗ ਨਾਲ, ਨਿਰਪੱਖ ਢੰਗ ਨਾਲ ਨੇਪਰੇ ਚੜੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨਾਂ ਦੇ ਜੋ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੇ ਜੋ ਸਥਾਨਕ ਅਧਿਕਾਰੀ ਹੈਗੇ ਆ, ਖਾਸ ਤੌਰ ਤੇ ਜ਼ਿਲ੍ਹੇ ਦੇ ਪੁਲਿਸ ਮੁਖੀ ਤੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਮੁਖੀ ਐਸਐਸਪੀ ਤੇ ਡੀਸੀ, ਤੇ ਉਹਨਾਂ ਦੇ ਥੱਲਾ ਜਿੰਨਾ ਵੀ ਨੀਚੇ ਅਮਲਾ ਫੈਲਾ ਹੈਗਾ ਹੈ, ਜੋ ਜੂਨੀਅਰ ਬਿਊਰੋਕ੍ਰੇਸੀ ਹੈ, ਉਹਦਾ ਫਰਜ਼ ਬਣਦਾ ਹੈਗਾ ਕਿ ਹਰ ਇੱਕ ਪਾਰਟੀ ਵਾਸਤੇ ਲੈਵਲ ਪਲੇਇੰਗ ਫੀਲਡ, ਬਰਾਬਰ ਦੀ ਜਿਹੜੀ ਜਗ੍ਹਾ ਹੈਗੀ ਹੈ ਚੋਣ ਪ੍ਰਕਿਰਿਆ ਦੌਰਾਨ ਉਹ ਮਿਲੇ, ਬਰਾਬਰ ਦਾ ਉਹਨਾਂ ਨੂੰ ਅਧਿਕਾਰ ਮਿਲਣ ਔਰ ਉਹ ਬਿਨਾਂ ਕਿਸੇ ਡਰ ਭੌ ਤੋਂ, ਬਿਨਾਂ ਕਿਸੇ ਪੁਲਿਸ ਦੀ ਦਹਿਸ਼ਤ ਤੋਂ, ਬਿਨਾਂ ਕਿਸੇ ਪ੍ਰਸ਼ਾਸਨਿਕ ਪੱਖਪਾਤ ਤੋਂ ਉਹ ਇਸ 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 ਅਮਲ ਵਿੱਚ ਹਿੱਸਾ ਲੈ ਸਕਣ। ਪਰ ਜੋ ਇਹਨਾਂ ਚੋਣਾਂ ਦੌਰਾਨ ਹੋਇਆ ਹੈਗਾ ਹੈ, ਮੇਰਾ ਨਹੀਂ ਖਿਆਲ ਮੈਂ ਆਪਣੇ ਜ਼ਿੰਦਗੀ ਵਿੱਚ ਭਾਰਤ ਦੇ ਜਿਹੜੀ ਚੋਣ ਪ੍ਰਕਿਰਿਆ ਦੇ ਇਤਿਹਾਸ ਵਿੱਚ ਇਹੋ ਜਿਹਾ ਧੱਕਾ, ਇਹੋ ਜਿਹੀ ਗੁੰਡਾਗਰਦੀ, ਇਹੋ ਜਿਹੀ ਬੁਰਸ਼ਾਗਰਦੀ ਮੈਂ ਕਹਿ ਸਕਦਾ ਜੇ ਮੈਂ ਕਦੇ ਦੇਖੀ ਹੋਵੇ। ਕੱਲ ਮੈਂ ਸਨੌਰ ਹਲਕੇ ਦੇ ਬੀਡੀਪੀਓ ਦਫ਼ਤਰ ਗਿਆ ਤਾਂ ਜਦੋਂ ਮੈਂ ਅੰਦਰ ਵੜਿਆ ਤਾਂ ਦਸ ਪੰਦਰਾਂ ਬੰਦੇ ਜਿਹੜੇ ਕਿ ਕੈਂਡੀਡੇਟ ਨਹੀਂ ਸੀਗੇ, ਬਾਹਰਲੇ ਬੰਦੇ ਸੀਗੇ, ਜਿਹਨਾਂ ਕੋਲ ਹਥਿਆਰ ਵੀ ਡੱਬਾਂ ਵਿੱਚ ਪਾਏ ਹੋਏ ਸੀਗੇ, ਉਹ ਜਿਹੜੇ ਸਾਡੇ ਕੈਂਡੀਡੇਟ ਸੀਗੇ ਕਾਂਗਰਸ ਦੇ, ਉਹਨਾਂ ਕੋਲੋਂ ਪੇਪਰ ਫੜ ਕੇ ਉਸੇ ਥਾਂ ਪਾੜ ਰਹੇ ਸੀਗੇ। ਉਹ ਪਾੜੇ ਹੋਏ ਕਾਗਜ਼ ਅਸੀਂ ਆਪ ਜ਼ਮੀਨ ਤੇ ਖਿਲਰੇ ਦੇਖਿਆ ਗਿਆ। ਸੋ ਇੰਨੀ ਨੰਗੀ ਚਿੱਟੀ ਜੋ ਬਦਮਾਸ਼ੀ ਹੈਗੀ ਹੈ, ਉਹ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕੀਤੀ ਹੈਗੀ ਹੈ। ਤੇ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈਗੀ ਹੈ ਕਿ ਪ੍ਰਸ਼ਾਸਨ ਨੇ ਸਿੱਧੇ ਰੂਪ ਵਿੱਚ ਉਹਨਾਂ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ ਔਰ ਆਪਣਾ ਜਿਹੜਾ ਨਿਰਪੱਖ ਚੋਣਾਂ ਕਰਾਉਣ ਦਾ ਅਮਲ ਹੈਗਾ ਉਹਦੇ 'ਚ ਉਹਦੀ ਉਲੰਘਣਾ ਕੀਤੀ ਹੈਗੀ ਹੈ, ਜਿਸ ਦੀ ਅਸੀਂ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਔਰ ਇੰਡੀਆ ਦੇ ਚੋਣ ਕਮਿਸ਼ਨਰ ਨੂੰ ਅੱਜ ਰਿਕੁਐਸਟ ਕੀਤੀ ਹੈ ਕਿ ਇਹਦੀ ਨਿਰਪੱਖ ਜਾਂਚ ਕਰਾਈ ਜਾਵੇ ਔਰ ਇਹਨਾਂ ਦੋਸ਼ੀਆਂ ਨੂੰ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਸਿਆਸੀ ਕਾਰਕੁਨ ਨੇ, ਜਿਵੇਂ ਲੋਕਲ ਐਮਐਲਏ ਸਿੱਧੀ ਦਖਲਅੰਦਾਜ਼ੀ ਕਰਕੇ ਧੱਕੇ ਨਾਲ ਸਰਬਸੰਮਤੀ ਕਰਵਾ ਰਹੇ ਨੇ, ਵਿਰੋਧੀਆਂ ਦੀਆਂ ਫਾਈਲਾਂ ਪੜਵਾ ਕੇ ਆਪਣਾ ਇੱਕੋ ਕੈਂਡੀਡੇਟ ਉਹਨਾਂ ਪਿੰਡਾਂ ਰੱਖ ਰਹੇ ਨੇ। ਸਨੌਰ ਤਾਂ ਹੱਦ ਹੀ ਹੋ ਗਈ ਕਿ ਸੌ ਤੋਂ ਸਤਾਰਾਂ ਪਿੰਡਾਂ ਦੀਆਂ ਜੇ ਕਾਗਜ਼ੀ ਭਰਨ ਦਿੱਤੇ ਗਏ ਤੇ ਬਾਕੀ ਵੀ ਧੱਕੇ ਨਾਲ ਜਿਹੜੀਆਂ ਐਮਐਲਏ ਘਰ ਬੁਲਾ ਬੁਲਾ ਕੇ ਪੁਲਿਸ ਦੀ ਮਦਦ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਨੂੰ ਜਿਹੜੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਡਰਾ ਧਮਕਾ ਵੀ ਰਹੇ ਨੇ, ਉਹਨਾਂ ਨੂੰ ਦਬਕੇ ਲਾ ਰਹੇ ਨੇ ਔਰ ਉਹਨਾਂ ਕੋਲ ਕਾਗਜ਼ ਵਾਪਸ ਕਰਾਉਣ ਲਈ ਦਬਾਅ ਪਾ ਰਹੇ ਨੇ। ਸੋ ਇਸ ਪ੍ਰਕਿਰਿਆ ਵਿੱਚ ਜੋ ਇਹ ਬਦਮਾਸ਼ੀ ਹੋਈ ਹੈਗੀ ਹੈ, ਜੋ ਇਹ ਧੱਕਾ ਹੋਇਆ ਹੈਗਾ ਹੈ, ਉਹ ਮੈਂ ਸਮਝਦਾ ਕਿ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਅੱਗੇ ਵਾਸਤੇ ਜਿਹੜੀ ਜਿਹੜੇ ਹੁਣ ਇੱਕ ਤਾਂ ਇਹਨੂੰ ਸਾਨੂੰ ਦੁਬਾਰਾ ਇਹ ਅਮਲ ਨੂੰ ਦੁਬਾਰਾ ਇੱਕ ਦਿਨ ਦਿੱਤਾ ਜਾਵੇ ਔਰ ਬਿਨਾਂ ਪੱਖਪਾਤ ਤੋਂ ਅਮਲ ਪੂਰਾ ਕੀਤਾ ਜਾਵੇ, ਤਾਂ ਕਿ ਹਰ ਪੰਚਾਇਤ ਵਿੱਚ ਜਿਹੜੇ ਨੁਮਾਇੰਦੇ ਚੁਣਨ ਦਾ ਅਮਲ ਹੈਗਾ ਉਹ ਜਿਹੜੀ ਜਮਹੂਰੀ ਢੰਗ ਨਾਲ ਉਹ ਨੇਪਰੇ ਚੜ੍ਹ ਸਕੇ। ਤੇ ਜਿਹੜਾ ਹੁਣ ਕਾਗਜ਼ ਰੱਦ ਕਰਨ ਵਾਸਤੇ ਵੀ ਜਿਹੜਾ ਦਬਾਅ ਪਾਇਆ ਜਾ ਰਿਹਾ, ਜਿਹੜੀ ਇਤਰਾਜ਼ ਲਾਏ ਜਾ ਰਹੇ ਨਜਾਇਜ਼ ਐਮਐਲਏ ਦੇ ਕਹਿਣ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਉਹ ਵੀ ਅਮਲ ਬੰਦ ਹੋਣਾ ਚਾਹੀਦਾ ਹੈਗਾ, ਤਾਂ ਜੋ ਤੇ ਚੋਣਾਂ, ਪੰਚਾਇਤ ਚੋਣਾਂ ਹੈਗੀਆਂ, ਨਿਰਪੱਖ ਢੰਗ ਨਾਲ ਹੋ ਸਕਣ, ਕਿਉਂਕਿ ਸਾਡੇ ਮੰਨਣ ਮੁਤਾਬਕ ਪੰਚਾਇਤ ਜਮਹੂਰੀਅਤ ਦੀ ਮੁੱਢਲੀ ਇਕਾਈ ਹੈਗੀ ਹੈ। ਜੇ ਮੁੱਢਲੀ ਇਕਾਈ ਦੀਆਂ ਚੋਣਾਂ ਵਿੱਚ ਹੀ ਇਸ ਪੱਧਰ ਦੀ ਗੜਬੜ ਹੁੰਦੀ ਹੈ ਤਾਂ ਇਹ ਸ਼ਰਮ ਵਾਲੀ ਗੱਲ ਹੈਗੀ ਹੈ ਜਮਹੂਰੀਅਤ ਵਾਸਤੇ ਵੀ ਔਰ ਸਰਕਾਰ ਵਾਸਤੇ ਵੀ ਔਰ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਾਰਕੁਨ ਨੇ ਉਹਨਾਂ ਵਾਸਤੇ ਵੀ ਸ਼ਰਮ ਵਾਲੀ ਗੱਲ ਹੈਗੀ ਹੈ, ਜਿਹਦਾ ਅਸੀਂ ਸਾਰੇ ਵਿਰੋਧ ਕਰਨ ਵਾਸਤੇ ਮੈਂ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ, ਮੇਰੇ ਨਾਲ ਰਿੰਦਰਪਾਲ ਸਿੰਘ ਜੀ ਹੈਰੀਮਾਨ, ਮੇਰੇ ਨਾਲ ਮਦਨ ਲਾਲ ਜਲਾਲਪੁਰ ਜੀ ਸਾਬਕਾ ਐਮਐਲਏ, ਮੇਰੇ ਨਾਲ ਸਾਡੇ ਸੂਬੇ ਦੇ ਪ੍ਰਧਾਨ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਪ੍ਰਧਾਨ ਮਹੰਤ ਖਨੌੜਾ ਜੀ ਤੇ ਸਾਡੇ ਨਾਲ ਮੇਰੇ ਨਾਲ ਪਟਿਆਲੇ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹ ਇੱਥੇ ਸਾਰੇ ਹਾਜ਼ਰ ਹੋਏ ਆ ਔਰ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ ਤੁਹਾਡੇ ਤਾਈਂ ਪਹੁੰਚ ਕੀਤੀ ਹੈ। ਮੈਨੂੰ ਪਤਾ ਕਿ ਮੀਡੀਆ ਦਾ ਕਿੱਡਾ ਵੱਡਾ ਰੋਲ ਹੈਗਾ ਜਮਹੂਰੀ ਸੰਸਥਾਵਾਂ ਨੂੰ ਜਿਉਂਦਾ ਰੱਖਣ ਵਾਸਤੇ, ਉਹਨਾਂ ਦੇ ਜਮਹੂਰੀ ਅਮਲ ਨੂੰ ਬਰਕਰਾਰ ਰੱਖਣ ਵਾਸਤੇ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕੇਸ ਨੂੰ ਇੱਕ ਟੈਸਟ ਕੇਸ ਵਜੋਂ ਲੈ ਕੇ ਜਮਹੂਰੀਅਤ ਜੋ ਖਤਰਾ ਖੜਾ ਹੋ ਗਿਆ ਹੈਗਾ ਆਮ ਆਦਮੀ ਪਾਰਟੀ ਸਰਕਾਰ ਵੇਲੇ, ਜੋ ਸੰਸਥਾਵਾਂ ਨੂੰ ਖਤਰਾ ਖੜਾ ਹੋਇਆ ਹੈਗਾ, ਉਸ ਦੇ ਤੁਸੀਂ ਖਿਲਾਫ ਸਾਡਾ ਸਾਥ ਦਿਓਗੇ। ਔਰ ਮਹਿਤਾ ਸਾਹਿਬ ਮੇਰੇ ਨਾਲ ਬੈਠੇ ਨੇ, ਜਿਹੜੇ ਕਿ ਗਰੇਵਾਲ ਸਾਹਿਬ ਨੇ, ਮਹਿਕ ਗਰੇਵਾਲ ਜੀ, ਉਹ ਵੀ ਮੇਰੇ ਨਾਲ ਬੈਠੇ ਨੇ। ਹੋਰ ਸ਼ਹਿਰ ਦੀ ਤੇ ਆਪਣੇ ਦਿਹਾਤੀ ਖੇਤਰ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਅਸੀਂ ਇਸ ਵਾਸਤੇ ਆਪਣੇ ਇਤਰਾਜ਼ ਪ੍ਰਗਟ ਕਰਨ ਵਾਸਤੇ, ਆਪਣਾ ਵਿਰੋਧ ਪ੍ਰਗਟ ਕਰਨ ਵਾਸਤੇ ਇਕੱਠੇ ਹੋਏ ਹਾਂ। ਇਸ ਦੇ ਨਾਲ ਹੀ ਜਿੱਥੇ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਇੱਕ ਤਾਂ ਆਪਸੀ ਖਿੱਚੋਤਾਣ ਦਾ ਸ਼ਿਕਾਰ ਹੈ, ਆਪਸੀ ਗੁੱਟਬੰਦੀ ਦਾ ਸ਼ਿਕਾਰ ਹੈ, ਅਲੱਗ-ਅਲੱਗ ਧੜੇ ਨੇ, ਉਹ ਲੜਾਈ ਚੱਲ ਰਹੀ ਹੈਗੀ। ਦੂਜੇ ਰੋਕ ਕੇ ਉਹਨਾਂ ਦੇ ਕਾਗਜ਼ ਪਾੜ ਕੇ, ਉਹਨਾਂ ਦੇ ਕਾਗਜ਼ ਰੱਦ ਕਰਾ ਕੇ, ਉਹਨਾਂ ਨੂੰ ਦਹਿਸ਼ਤ ਪਾ ਕੇ, ਕਾਗਜ਼ ਆਪਣੇ ਆਪ ਵਾਪਸ ਲੈਣ ਵਾਸਤੇ ਮਜਬੂਰ ਕਰਕੇ ਜਿਹੜੀ ਸਰਬਸੰਮਤੀ ਹੈਗੀ ਹੈ, ਸਿਰਫ ਇੱਕ ਤਰਫਾ ਇੱਕ ਕਬਜ਼ੇ ਕਰਨ ਦੀ ਨੀਅਤ ਹੈਗੀ ਹੈ। ਇਹ ਸਰਬਸੰਮਤੀ ਕਿਤੇ ਹੀ ਨਹੀਂ ਹੈਗੀ ਹੈ, ਐ ਨਹੀਂ ਕਿ ਪਿੰਡ ਦੇ ਇਕੱਠ 'ਚ ਹੋਈ ਹੈ। ਇਹਨਾਂ ਦੇ ਆਪਣੇ ਕਰਿੰਦਿਆਂ ਵਾਸਤੇ ਥਾਂ ਖੜਾ ਕਰਨ ਵਾਸਤੇ, ਥਾਂ ਬਣਾਉਣ ਵਾਸਤੇ ਬਾਕੀ ਧਿਰਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਕਾਗਜ਼ ਪਾੜੇ ਜਾ ਰਹੇ, ਕਾਗਜ਼ ਰੱਦ ਕੀਤੇ ਜਾ ਰਹੇ, ਇਤਰਾਜ਼ ਲਾਏ ਜਾ ਰਹੇ ਹੈਗੇ ਹੈ। ਇਹ ਫਰਾਡੂਲੈਂਟ ਸਰਬਸੰਮਤੀ ਹੈ। ਜਿੱਦਾਂ ਦੀ ਫਰਾਡੂਲੈਂਟ ਪਾਰਟੀ ਹੈ, ਉੱਦਾਂ ਦੀ ਇਹਨਾਂ ਦੀ ਸਰਬਸੰਮਤੀ ਹੈ।
ਡਾਕਟਰ ਸਾਹਿਬ, ਜਿਹੜੀ ਪਿਰਤ ਦੀ ਗੱਲ ਕਰਦੇ ਆ, ਬਦਲਾਅ ਦੀ ਗੱਲ ਕਰਦੇ ਆ ਕਿ ਇੱਕ ਵੱਡੀ ਹੋਪ ਸੀ ਕਿ ਫ੍ਰੀ ਐਂਡ ਜਿਹੜਾ ਹੈਗਾ ਇਲੈਕਸ਼ਨ ਹੋਏਗੀ, ਪਰ ਨਾਲ ਦਾ ਨਿਰਪੱਖ ਹੋਈ ਹੈ।
ਹਾਂਜੀ, ਤੇ ਜਿਹੜਾ ਇਹਨਾਂ ਨੇ ਕਿਹਾ ਜੀ ਹਾਈ ਕਮਾਂਡ ਕਲਚਰ ਨਹੀਂ ਹੋਊਗਾ, ਸਿਰੇ ਦਾ ਹਾਈ ਕਮਾਂਡ ਕਲਚਰ ਹੈ। ਇਹ ਕਿਹਾ ਵੀਆਈਪੀ ਕਲਚਰ ਨਹੀਂ ਹੋਊਗਾ। ਘਰ ਵਾਲੀਆਂ ਤੋਂ ਲੈ ਕੇ ਇਹਨਾਂ ਦੇ ਇਹਨਾਂ ਦੀ ਮਾਮਾ, ਸਿਸਟਰਸ, ਮਦਰਸ ਨੂੰ ਸਭ ਸੌ ਸੌ ਬੰਦਿਆਂ ਦੀ ਸਿਕਿਉਰਿਟੀ ਲਈ ਫਿਰਦੇ ਹੈਗੇ ਆ। ਇਹ ਕਹਿੰਦੇ ਸੀ ਕਿ ਅਸੀਂ ਦੂਰ ਕਰਾਂਗੇ ਕਰਪਸ਼ਨ, ਕਰਪਸ਼ਨ ਦਾ ਅੱਗੇ ਨਾਲੋਂ ਦੁੱਗਣੀ ਹੋਈ ਪਈ ਹੈਗੀ ਹੈ, ਅਸੀਂ ਨਸ਼ੇ ਬੰਦ ਕਰਾਂਗੇ। ਜੋ ਕਹਿੰਦੇ ਸੀ ਉਹ ਤੋਂ ਉਲਟੇ ਪਾਰਟੀ ਕਰ ਰਹੀ ਹੈਗੀ ਹੈ। ਉਹੀ ਹਾਲ ਇਹਨਾਂ ਦਾ ਜਿਹੜਾ ਹੈਗਾ ਹੈ ਕਿ ਜਿਹੜਾ ਅਸੀਂ ਅਸੀਂ ਜੇ ਜੋ ਕਾਂਗਰਸ ਕਰਦੀ ਰਹੀ ਜਾਂ ਅਕਾਲੀ ਕਰਦੇ ਰਹੇ ਤਾਂ ਉਹਨੇ ਉਹਦਾ ਖਮਿਆਜਾ ਭੁਗਤ ਲਿਆ। ਇਹਨਾਂ ਲਿਆਂਦਾ ਹੀ ਤਾਂ ਗਿਆ ਕਿਉਂਕਿ ਅਕਾਲੀ ਕਾਂਗਰਸ ਨੇ ਕੁਤਾਹੀਆਂ ਕੀਤੀਆਂ ਹੈਗੀਆਂ, ਪਰ ਇਹਨਾਂ ਦੀ ਜੋ ਨਸਲ ਹੈਗੀ ਹੈ ਉਹ ਲੋਕਾਂ ਨੇ ਹੁਣ ਦੋ ਸਾਲ 'ਚ ਦੇਖ ਲਈ ਕਿ ਬਾਕੀ ਉਹ ਤਾਂ ਪੰਦਰਾਂ ਪੰਦਰਾਂ ਵੀਹ ਸਾਲ ਪਰਖਿਆ, ਇਹਨਾਂ ਦੀ ਨਸਲ ਤਾਂ ਦੋ ਸਾਲ 'ਚ ਪਰਖੀ ਗਈ, ਇਸ ਪਾਰਟੀ ਦੀ ਵੀ, ਇਹਦੀ ਲੀਡਰਸ਼ਿਪ ਦੀ ਵੀ, ਇਹਨਾਂ ਦੇ ਅਸੂਲਾਂ ਤੇ ਇਹਨਾਂ ਦੀ ਨੀਤੀਆਂ ਦੀ ਵੀ।
ਇੱਥੇ
ਮੈਨੂੰ ਬ੍ਰਿਗੇਡੀਅਰ ਸਾਹਿਬ ਦਾ ਗਰੇਵਾਲ ਬ੍ਰਿਗੇਡੀਅਰ ਗਰੇਵਾਲ ਵੱਲੋਂ ਟੈਲੀਫੋਨ ਆਇਆ ਕਿ ਅਸੀਂ ਆਪਣੇ ਸਾਰੇ ਨਿਊ ਅਫੀਸਰ ਕਲੋਨੀ ਜਿਹੜੀ ਖੇੜੀ ਗੁਜਰਾਂ ਪਿੰਡ 'ਚ ਪੰਚਾਇਤ ਬਣਦੀ ਹੈਗੀ ਹੈ, ਉੱਥੋਂ ਪੰਨੂ ਸਾਹਿਬ ਨੂੰ ਅਸੀਂ ਖੜਾ ਕੀਤਾ। ਬੜੇ ਪਤਵੰਤੇ ਸੱਜਣ ਨੇ, ਪੜ੍ਹੇ ਲਿਖੇ ਸੱਜਣ ਨੇ। ਉਹਨਾਂ ਨੂੰ ਪੁਲਿਸ ਨੇ ਆ ਕੇ ਗ੍ਰਿਫਤਾਰ ਕਰ ਲਿਆ। ਸ਼ਾਮ ਤੱਕ ਉਹਨਾਂ ਨੂੰ ਥਾਣੇ ਅੰਦਰ ਰੱਖਿਆ, ਥਾਣੇ ਮਤਲਬ ਪੁਲਿਸ ਸਟੇਸ਼ਨ ਰੱਖਿਆ। ਇੱਕ ਝੂਠਾ ਕੇਸ ਕਿ ਮੈਨੂੰ ਮੋਢਾ ਮਾਰਿਆ ਹੈਗਾ ਉਹ ਪਾ ਕੇ ਜਦੋਂ ਚੋਣਾਂ ਅਮਲ ਖਤਮ ਹੋ ਗਿਆ ਕਾਗਜ਼ ਭਰਨ ਦਾ, ਉਸ ਤੋਂ ਬਾਅਦ ਛੱਡਿਆ ਗਿਆ। ਸੋ ਜੇ ਸੀਨੀਅਰ ਮਿਲਟਰੀ ਅਫਸਰਾਂ ਦੇ ਨੁਮਾਇੰਦਿਆਂ ਨਾਲ ਜਾਂ ਮਿਲਟਰੀ ਅਫਸਰਾਂ ਦਾ ਜੋ ਏਰੀਆ ਹੈਗਾ ਉੱਥੇ ਇੱਕ ਸੌ ਤੋਂ ਵੱਧ ਮਿਲਟਰੀ ਅਫਸਰ ਰਹਿੰਦੇ ਨੇ, ਉਹਨਾਂ ਦੇ ਨੁਮਾਇੰਦਿਆਂ ਨਾਲ ਇਹ ਕੁਝ ਹੋ ਸਕਦਾ ਹੈਗਾ, ਤਾਂ ਆਮ ਲੋਕਾਂ ਨਾਲ, ਪਿੰਡ ਦੇ ਸਧਾਰਨ ਲੋਕਾਂ ਨਾਲ ਇਹ ਪੁਲਿਸ, ਇਹ ਜਿਹੜਾ ਪ੍ਰਸ਼ਾਸਨ ਹੈ ਤੇ ਇਹ ਸਰਕਾਰ ਕੀ ਕੁਝ ਕਰਦੀ ਹੋਊਗੀ, ਇਸ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਗਾ ਸਕਦੇ ਆ। ਜੋ ਕੱਲ ਖੇੜੀ ਗੁੱਜਰਾਂ ਦੀ ਘਟਨਾ ਵਾਪਰੀ ਹੈ, ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਨ੍ਹਾਂ ਅਫਸਰਾਂ ਨੇ ਮਿਸਟਰ ਪੰਨੂ ਨੂੰ ਇਸ ਤਰ੍ਹਾਂ ਗ੍ਰਿਫਤਾਰ ਕੀਤਾ, ਨਜਾਇਜ਼ ਗ੍ਰਿਫਤਾਰ ਕੀਤਾ, ਝੂਠਾ ਕੇਸ ਪਾਇਆ ਔਰ ਚੋਣਾਂ 'ਚ ਪੇਪਰ ਫਾਈਲ ਕਰਨ ਤੋਂ ਰੋਕਿਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਡਾਕਟਰ ਸਾਹਿਬ, ਇਲੈਕਸ਼ਨ ਕਮਿਸ਼ਨ ਨੂੰ ਮਿਲੇ?
ਮਿਲੀ ਸੀਗੀ ਜੀ ਇਲੈਕਸ਼ਨ ਕਮਿਸ਼ਨ ਨੂੰ। ਸਵੇਰੇ ਮੇਰੀ ਇਲੈਕਸ਼ਨ ਕਮਿਸ਼ਨ ਨਾਲ ਚੰਡੀਗੜ੍ਹ ਗੱਲਬਾਤ ਹੋਈ ਹੈ, ਬਹੁਤ ਡਿਟੇਲ 'ਚ ਗੱਲਬਾਤ ਹੋਈ ਹੈ। ਉਹ ਕਹਿੰਦੇ ਕਿ ਮੈਂ ਅਬਜ਼ਰਵਰ ਲਾਇਆ ਹੈਗਾ, ਅਬਜ਼ਰਵਰ ਨੂੰ ਭੇਜਦਾ, ਮੈਂ ਦੇਖਦਾ ਕਿ ਕੱਲ ਕੀ ਕੱਲ ਕੀ ਗੜਬੜ ਹੋਈ ਹੈਗੀ। ਪਰ ਮੇਰਾ ਨਹੀਂ ਖਿਆਲ ਕਿ ਸਰਕਾਰ ਜਾਂ ਇਲੈਕਸ਼ਨ ਕਮਿਸ਼ਨ ਜੋ ਸੰਜੀਦਗੀ ਦਿਖਾਣੀ ਚਾਹੀਦੀ ਹੈ ਇਸ ਐਡੇ ਬੜੇ ਜ਼ਰੂਰੀ ਅਮਲ ਵਿੱਚ, ਉਹ ਸੰਜੀਦਾ ਨੇ। ਨਾ ਜ਼ਿਲ੍ਹਾ ਪ੍ਰਸ਼ਾਸਨ ਸੰਜੀਦਾ ਹੈਗਾ, ਨਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ, ਨਾ ਸਿਵਲ ਪ੍ਰਸ਼ਾਸਨ ਔਰ ਨਾ ਹੀ ਪੁਲਿਸ। ਥੱਲੇ ਤੱਕ ਜਿਹੜੀ ਹੇਠਲੀ ਅਫਸਰਸ਼ਾਹੀ ਹੈ, ਉਹ ਸਾਰੀ ਇਸ ਮਾਮਲੇ 'ਚ ਗੈਰ ਸੰਜੀਦਾ ਹੈਗੀ ਹੈ ਔਰ ਆਪਣੀ ਡਿਊਟੀ ਨਹੀਂ ਨਿਭਾ ਰਹੀ। ਦੇ ਖਿਲਾਫ, ਕੇਜਰੀਵਾਲ ਦੇ ਖਿਲਾਫ ਲੜਾਈ ਚੱਲ ਰਹੀ ਹੈ, ਉਹਦੇ ਮਸ਼ਗੂਲ ਨੇ, ਉਹਦੇ ਵਿਅਸਤ ਨੇ ਤੇ ਪੰਜਾਬ ਦੀਆਂ ਮੰਡੀਆਂ ਸਾਰੀਆਂ ਪਟਿਆਲੇ ਹਲਕੇ ਦੀਆਂ ਝੋਨੇ ਨਾਲ ਭਰ ਚੁੱਕੀਆਂ ਨੇ। ਲੋਕੀ ਪੱਕੇ ਫੜਾਂ ਵਿੱਚ ਝੋਨਾ ਨੀਚੇ ਹੁਣ ਖੇਤਾਂ ਵਿੱਚ ਕੱਚੀ ਜ਼ਮੀਨ ਤੇ ਲਾ ਰਹੇ ਨੇ, ਜਿਹਦੇ ਵਿੱਚ ਬਹੁਤ ਵੱਡੀ ਅਨਾਰਕੀ ਆਈ ਪਈ ਹੈ। ਤੇ ਉਹਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਹੈ। ਤੇ ਦੂਜੇ ਡੀਏਪੀ ਦੀ ਜਿਹੜੀ ਕਿੱਲਤ ਹੈਗੀ ਹੈ, ਉਹ ਬਹੁਤ ਜ਼ਿਆਦਾ ਹੈਗੀ ਹੈ। ਸਰਕਾਰ ਦਾ ਉਧਰ ਵੀ ਕੋਈ ਧਿਆਨ ਨਹੀਂ ਹੈਗਾ। ਸਰਕਾਰ ਦਾ ਆਪਣੀ ਗੱਦੀਆਂ ਬਚਾਉਣ ਵਾਸਤੇ, ਮਿਨਿਸਟਰੀਆਂ ਬਚਾਉਣ ਵਾਸਤੇ, ਆਪਣੀ ਚੌਧਰ ਬਚਾਉਣ ਵਾਸਤੇ ਔਰ ਪਾਰਟੀ ਉੱਪਰ ਆਪਣਾ ਵਰਚਸਵ ਕਾਇਮ ਰੱਖਣ ਵਾਸਤੇ ਇੱਕ ਪਾਸੇ ਕੇਜਰੀਵਾਲ ਹੈ, ਦੂਜੇ ਪਾਸੇ ਭਗਵੰਤ ਮਾਨ ਹੈਗਾ, ਜਿਹੜੇ ਦੋਨੇ ਆਪਸ ਵਿੱਚ ਆ ਇਹਨਾਂ ਦੀ ਜਿਹੜੀ ਖਿੱਚੋਤਾਣ ਹੈਗੀ ਹੈ, ਉਹਦੀ ਖਿੱਚੋਤਾਣ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕੀਤਾ ਜਾ ਰਿਹਾ। ਚੋਣ ਅਮਲ ਨੂੰ ਹਾਈਜੈਕ ਕਰ ਲਿਆ ਗਿਆ, ਉਹਦਾ ਉਹਦਾ ਅਪਹਰਨ ਕਰ ਲਿਆ ਗਿਆ, ਸਾਰਾ ਚੋਣ ਅਮਲ ਦਾ ਧੱਕਾ ਭੱਠਾ ਬਿਠਾ ਦਿੱਤਾ ਗਿਆ ਹੈਗਾ ਔਰ ਪੰਜਾਬ ਦਾ ਹੀ ਭੱਠਾ ਬਿਠਾਉਣ ਦੇ ਉੱਤੇ ਸਰਕਾਰ ਤੁਲੀ ਹੋਈ ਹੈਗੀ ਹੈ। ਕਰਜ਼ਿਆਂ ਨੂੰ ਲੈ ਲੈ ਕੇ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ ਔਰ ਪੰਜਾਬ ਦੇ ਬੁਨਿਆਦੀ ਲੋਕਾਂ ਦੀਆਂ ਸਹੂਲਤਾਂ ਹੈਗੀਆਂ, ਬੁਨਿਆਦੀ ਲੋੜਾਂ ਹੈਗੀਆਂ। ਅੱਜ ਕਿਸਾਨੀ ਲੋੜ ਹੈ ਕਿ ਝੋਨੇ ਦੀ ਖਰੀਦ ਸ਼ੁਰੂ ਕੀਤੀ ਜਾਵੇ, ਪੇਮੈਂਟਾਂ ਟਾਈਮ ਸਿਰ ਹੋਣ, ਡੀਏਪੀ ਮਿਲੇ ਟਾਈਮ ਸਿਰ ਮਿਲੇ, ਪੂਰੀ ਮਿਕਦਾਰ 'ਚ ਮਿਲੇ, ਉਸ ਪਾਸੇ ਸਰਕਾਰ ਦਾ ਧਿਆਨ ਨਹੀਂ ਹੈ। ਸੋ ਇਹ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਸੀਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you very much. ਮੈਂ ਚਾਹੁੰਦਾ ਕਿ ਹੈਰੀਮਾ ਸਾਹਿਬ ਨੇ ਬਹੁਤ ਡੂੰਘਾਈ ਨਾਲ ਡੂੰਘਾਈ ਨਾਲ ਇਹ ਸਟੱਡੀ ਕੀਤੀ ਹੈ ਕਿ ਸਨੌਰ ਹਲਕੇ ਕੀ ਵਾਪਰਿਆ, ਉਹ ਤੁਹਾਨੂੰ ਬਹੁਤ ਘੱਟ ਸ਼ਬਦਾਂ ਵਿੱਚ, ਥੋੜੇ ਸ਼ਬਦਾਂ ਤੁਹਾਡੇ ਨਾਲ ਜ਼ਿਕਰ ਕਰਨਗੇ। ਇਸੇ
ਡਾਕਟਰ ਸਾਹਿਬ, ਪਹਿਲੇ ਤੁਹਾਡੇ ਨਾਲ ਸਵਾਲ ਹੈ, ਉਹਨਾਂ ਅਕਾਲੀ ਦਲ ਔਰ ਕਾਂਗਰਸ, ਜਿਹੜੇ ਆਮ ਆਦਮੀ ਪਾਰਟੀ ਅ, ਕਾਂਗਰਸ ਨੇ ਪਹਿਲੇ ਧੱਕੇ ਕਰਦੇ ਰਹੀ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਪਹਿਲੇ ਉਹ ਆਪਣਾ ਪਹਿਲੇ ਦੇਖਣ ਕਿ ਸਾਡੇ ਨਾਲ ਪਹਿਲੇ ਉਹਨਾਂ ਨੇ ਧੱਕਾ ਕੀਤਾ ਸੀ, ਸਾਰੇ ਪਾ- ਪਿੰਡਾਂ ਦੇ ਵਿੱਚ ਧੱਕੇ ਕਰਦੇ ਰਹੀ ਹੈ, ਸਰਪੰਚੀ ਬਣਾਈ ਹੈ, ਕਿ ਹੁਣ ਕਿਉਂ ਰੌਲਾ ਪਾ ਰਹੇ ਨੇ?
ਹਾਂ, ਨਹੀਂ, ਬਿਲਕੁਲ ਜੀ, ਅੱਜ ਅਸੀਂ ਕਹਿੰਦੇ ਹਾਂ ਜੇ ਕਾਂਗਰਸ ਨੇ ਕਿਸੇ ਨੇ ਕੀਤਾ ਹੈਗਾ, ਅਸੀਂ ਬਿਲਕੁਲ ਹੱਕਦਾਰ ਨੇ। ਅਸੀਂ ਇਨਸ਼ੋਰ ਕਰਾਂਗੇ, ਜੇ ਕਾਂਗਰਸ ਪਾਰਟੀ ਉਹ ਸੱਤਾ ਦੁਬਾਰਾ ਆਉਂਦੀ ਹੈਗੀ ਹੈ ਤਾਂ ਅਮਲ ਨੂੰ ਬਿਲਕੁਲ ਹੀ ਜਮਹੂਰੀ ਢੰਗ ਨਾਲ ਚਲਾਉਣ ਦੀ ਅਸੀਂ ਵਾਅਦਾ ਕਰਦੇ ਹੈਗੇ ਆ ਔਰ ਅੱਗੇ ਵਾਸਤੇ ਇਸ ਤਰ੍ਹਾਂ ਦੀ ਜਿਹੜੀ ਵੀ ਕੋਈ ਚੋਣ ਪ੍ਰਕਿਰਿਆ 'ਚ ਦਖਲਅੰਦਾਜ਼ੀ ਹੈ, ਸਿਆਸੀ ਦਖਲਅੰਦਾਜ਼ੀ ਹੈ, ਖਾਸ ਤੌਰ ਤੇ ਰਾਜ ਕਰਦਾ ਪਾਰਟੀ ਦੀ ਦਖਲਅੰਦਾਜ਼ੀ ਹੈ, ਅਸੀਂ ਉਹ ਬੰਦ ਕਰਾਂਗੇ। ਜੇ ਪਹਿਲਾਂ ਦਖਲਅੰਦਾਜ਼ੀ ਹੋਈ ਹੈ ਕਿਤੇ ਤਾਂ ਅਸੀਂ ਮੈਂ ਤਾਂ ਘੱਟੋ ਘੱਟ ਆਪਣੇ ਤੌਰ ਤੇ ਮੈਂ ਕਹਿੰਦਾ ਕਿ ਉਹ ਗਲਤ ਗੱਲ ਹੈਗੀ ਹੈ, ਉਹ ਗਲਤ ਅਮਲ ਸੀਗਾ ਜਾਂ ਉਹ ਗਲਤ ਅਮਲ ਹੋਊਗਾ ਆਉਣ ਵਾਲੇ ਸਮੇਂ 'ਚ ਵੀ।
ਸਤਾਈ ਤਰੀਕ ਤੋਂ ਸ਼ੁਰੂ ਕੀਤਾ ਸੀਗਾ ਔਰ ਸਤਾਈ ਤੋਂ ਲੈ ਕੇ ਤਿੰਨ ਤਰੀਕ ਤੱਕ ਇਹ ਸਾਰੇ ਪ੍ਰੋਸੈਸ ਦੇ ਵਿੱਚ ਪਹਿਲਾਂ ਤਾਂ ਰਿਜ਼ਰਵੇਸ਼ਨਸ, ਜਿਹੜੇ ਪੰਚਾਇਤਾਂ ਦੇ ਰਿਜ਼ਰਵੇਸ਼ਨ ਕੀਤੀਆਂ ਗਈਆਂ, ਜਿਹੜੇ ਜਨਰਲ ਕੀਤੀਆਂ ਗਈਆਂ, ਜਿਹੜੀਆਂ ਵੂਮਨ ਕੀਤੀਆਂ ਗਈਆਂ, ਜਿਹੜੀਆਂ ਐਸਸੀ ਵੂਮਨ ਕੀਤੀਆਂ ਗਈਆਂ, ਉਹ ਟੋਟਲ ਜਿਹੜਾ ਕਾਨੂੰਨ ਹੈ, ਜਿਹੜੇ ਪਿਛਲੇ ਤਿੰਨ ਤਿੰਨ ਸਾਲ ਰਿਜ਼ਰਵੇਸ਼ਨ ਸੀ, ਉਹ ਉਹਨਾਂ ਨੂੰ ਵੀ ਰਿਜ਼ਰਵੇਸ਼ਨ ਕਰਤੀ। ਜਿਸ ਜਗ੍ਹਾ ਤੇ ਇੱਕ ਐਸਸੀ ਵੋਟ ਹੈ, ਉਹ ਪਿੰਡ ਹੀ ਰਿਜ਼ਰਵ ਕਰਤਾ, ਜਿਹੜਾ ਕਿ ਹੋ ਨਹੀਂ ਸਕਦਾ ਕਾਨੂੰਨੀ ਤੌਰ ਤੇ, ਔਰ ਇਹਨਾਂ ਨੇ ਗੁਪਤ ਕੀਤਾ ਹੈ। ਔਰ ਜੋ ਸਾਨੂੰ ਖਬਰ ਮਿਲੀ ਹੈ ਕਿ ਸਾਰੀ ਜਗ੍ਹਾ ਤੇ ਪੋਲੀਟੀਕਲ ਪ੍ਰੈਸ਼ਰ ਥੱਲੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਅੱਗੇ ਕੀ ਕੀਤਾ, ਕਿਵੇਂ ਕੀਤਾ, ਚੇਂਜਸ ਵੀ ਹੋਈਆਂ ਨੇ। ਉਹ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹਦੇ ਕਰਕੇ ਲੋਕਾਂ ਨੇ ਆਪਣੇ ਚੇਂਜ ਵੀ ਕਰਾ ਲਏ ਪੋਲੀਟੀਕਲ ਪ੍ਰੈਸ਼ਰ ਦੇ ਨਾਲ, ਔਰ ਉਸ ਤੋਂ ਬਾਅਦ ਉਹ ਸਾਨੂੰ ਨਹੀਂ ਦੱਸਿਆ ਗਿਆ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਓਪਨ ਹੈ, ਅਸੀਂ ਕਾਗਜ਼ ਕਿੱਥੋਂ ਭਰਨੇ ਸੀ। ਜਦੋਂ ਉਹ ਚੀਜ਼ਾਂ ਆਈਆਂ ਔਰ ਚਾਰ ਦਿਨ ਸਾਨੂੰ ਨਾ ਚੁੱਲ੍ਹਾ ਟੈਕਸ ਦੀ ਰਸੀਦ, ਨਾ ਸਾਨੂੰ ਕੋਈ ਆਪਣਾ ਐਨਓਸੀ, ਕੋਈ ਚੀਜ਼ ਸਾਨੂੰ ਸੈਕਟਰੀਆਂ ਨੇ, ਬੀਡੀਓ ਆਫਿਸਰਸ ਨੇ ਪ੍ਰੋਵਾਈਡ ਨਹੀਂ ਕੀਤੀਆਂ। ਅਸੀਂ ਇਹ ਸਾਰੀਆਂ ਉੱਥੇ ਬੈਠੇ ਰਹੇ, ਉਹਨਾਂ ਨੂੰ ਕਹਿੰਦੇ ਰਹੇ ਹਾਂ। ਚਾਰ ਦਿਨਾਂ 'ਚ ਅਸੀਂ ਪ੍ਰੋਕਿਉਰ ਕਰਨ ਦੇ ਵਿੱਚ ਜਦੋਂ ਜਲਾਲਪੁਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਇਲੈਕਸ਼ਨ ਕਮਿਸ਼ਨਰ ਨੂੰ ਮਿਲ ਕੇ ਆਏ ਨੇ, ਫਿਰ ਅਸੀਂ ਐਫੀਡੇਵਿਟ ਕਰਾਉਣ 'ਚ ਕਾਮਯਾਬ ਹੋਏ, ਅਸੀਂ ਬੈਂਕਾਂ 'ਚ ਚੁੱਲ੍ਹਾ ਟੈਕਸ ਦੇ ਪੈਸੇ ਜਮ੍ਹਾਂ ਕਰਾਉਣ 'ਚ ਕਾਮਯਾਬ ਹੋਏ। ਔਰ ਜਦੋਂ ਕੱਲ੍ਹ ਨੂੰ ਅਸੀਂ ਕਾਗਜ਼ ਭਰੇ, ਉਸ ਤੋਂ ਪਹਿਲਾਂ ਸਾਡੇ ਹਲਕੇ ਦੇ ਵਿੱਚ ਤਕਰੀਬਨ ਪੰਜ ਪਰਸੈਂਟ ਕਾਗਜ਼ ਨਹੀਂ ਸੀ ਭਰੇ ਗਏ, ਪਚਾਨਵੇਂ ਪਰਸੈਂਟ ਕਾਗਜ਼ ਕੱਲ੍ਹ ਬਲਾਕਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਸਾਡੇ ਜਿਹੜੇ ਚਾਹਵਾਨ ਸੀ ਇਲੈਕਸ਼ਨ ਲੜਨ ਦੇ, ਉਹ ਲੈ ਕੇ ਗਏ। ਸਾਡੀਆਂ ਜਿਵੇਂ ਗਾਂਧੀ ਜੀ ਨੇ ਦੱਸਿਆ, ਸਾਡੇ ਮੈਂਬਰ ਪਾਰਲੀਮੈਂਟ ਨੇ, ਕਿ ਕਿਸ ਤਰ੍ਹਾਂ ਫਾਈਲਾਂ ਸਨੌਰ ਬਲਾਕ ਵਿੱਚ ਪੱਚੀ ਬੰਦੇ ਉੱਤੇ ਅਸਲੇ ਦੇ ਨਾਲ ਬਿਠਾਏ ਗਏ, ਅਨਆਥੋਰਾਈਜ਼ਡ ਪੀਪਲ, ਔਰ ਕਿਵੇਂ ਉਹਨਾਂ ਨੇ ਸਾਡੇ ਬੰਦਿਆਂ ਤੋਂ ਫਾਈਲਾਂ ਖੋਹੀਆਂ ਔਰ ਪੁਲਿਸ ਤੇ ਡੀਐਸਪੀ ਤੇ S H O ਦੀ ਹਾਜ਼ਰੀ ਦੇ ਵਿੱਚ ਇਹ ਚੀਜ਼ਾਂ ਹੋਈਆਂ। ਅਸੀਂ ਕੰਪਲੇਂਟਸ ਵੀ ਐਸਐਸਪੀ ਨੂੰ ਕੀਤੀਆਂ, ਕੋਈ ਅਬਜ਼ਰਵਰ ਇਲੈਕਸ਼ਨ ਕਮਿਸ਼ਨ ਦਾ ਇੱਥੇ ਨਹੀਂ ਆਇਆ, ਕੋਈ ਸਾਡਾ ਏਸੀ ਡਿਵੈਲਪਮੈਂਟ ਨਹੀਂ ਇੱਥੇ ਆਏ ਜਿਹੜੇ ਆਰਓ ਨੇ ਇਸ ਜ਼ਿਲ੍ਹੇ ਦੀ ਇਲੈਕਸ਼ਨ ਕਰਾ ਰਹੇ। ਡੀਸੀ ਸਾਹਿਬ ਨੇ ਨੰਬਰ ਸਾਡੇ ਫੋਨ ਨਹੀਂ ਚੱਕੇ। ਇਹ ਸਾਰੀ ਪ੍ਰਕਿਰਿਆ ਕੱਲ ਹੋਈ ਹੈ ਔਰ ਬਹੁਤ ਬੰਦੇ ਕਾਗਜ਼ ਭਰਨ ਤੋਂ ਰਹਿ ਗਏ ਨੇ ਔਰ ਅੱਜ ਉਹਨਾਂ ਤੇ ਇਤਰਾਜ਼ ਲਾ ਕੇ ਇਹ ਦੁਬਾਰਾ ਸਾਡੇ ਕਾਗਜ਼ ਰਿਜੈਕਟ ਕਰਾਉਣ ਚੱਲੇ ਹੋਏ ਨੇ। ਇਸੇ ਤਰ੍ਹਾਂ ਸਮਾਣੇ ਵਿੱਚ ਅੱਜ ਸਮਾਣਾ ਜਿਹੜਾ ਪਟਿਆਲਾ ਬਲਾਕ ਹੈ, ਇੱਥੇ ਅਨਆਥੋਰਾਈਜ਼ਡ ਬੰਦੇ, ਅਸੀਂ ਬਾਈ ਨੇਮ ਵੀ ਦੱਸ ਸਕਦੇ ਹਾਂ, ਬਲਕਾਰ ਸਿੰਘ ਇੱਕ ਬੈਠਾ ਉੱਥੇ ਆਪਣਾ ਗੱਜੂ ਆਪਣੇ ਗੱਜੂ ਮਾਜਰੇ ਦੇ ਸਮਾਣੇ ਦੇ ਵਿੱਚ ਇੱਕ ਟਵਾਣਾ ਬੈਠਾ, ਉਹ ਮੇਰਾ ਖਿਆਲ ਕਾਦਰਾਬਾਦ ਪਤਾ ਨਹੀਂ ਉੱਥੇ ਦੇ ਪਿੰਡ ਦੇ ਨੇ। ਅਨਆਥੋਰਾਈਜ਼ਡ ਬੰਦੇ, ਬਦਮਾਸ਼ ਬੰਦੇ ਇਹਨਾਂ ਨੇ ਬਲਾਕਾਂ 'ਚ ਸਮਾਣੇ ਤੇ ਘਨੌਰ ਤੇ ਸਨੌਰ 'ਚ ਬਿਠਾ ਰੱਖੇ। ਉਹ ਜਿਹੜੇ ਬੰਦੇ ਜਾਂਦੇ ਨੇ ਉਹਨਾਂ ਨੂੰ ਇਹ ਆਰਓ ਸਾਰੇ ਉਹਨਾਂ ਦੇ ਕਹੇ ਤੇ ਆਪਣੇ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ। ਐਡਮਿਨਿਸਟ੍ਰੇਸ਼ਨ ਕਿਸੇ ਨੂੰ ਵੱਡੀ ਉਤਲੀ ਐਡਮਿਨਿਸਟ੍ਰੇਸ਼ਨ ਸੁਣਨ ਨੂੰ ਤਿਆਰ ਨਹੀਂ। ਸਾਨੂੰ ਖਦਸ਼ਾ ਕਿ ਸਕਰੂਟਨੀ ਵਾਲੇ ਦਿਨ ਸੱਤ ਤਰੀਕ ਨੂੰ ਔਰ ਫਿਰ ਪੋਲਿੰਗ ਵਾਲੇ ਦਿਨ ਇਹ ਝਗੜੇ ਹੋਣਗੇ, ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਊਗੀ। ਇਹਦੇ ਲਈ ਅਸੀਂ ਐਸਐਸਪੀ ਔਰ ਡੀਸੀ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਜੋ ਕੱਲ ਹੋਇਆ ਇਹ ਅਗਰ ਰੈਪੀਟੇਸ਼ਨ ਹੋਏਗਾ ਤੇ ਬੰਦਾ ਨੁਕਸਾਨ ਬੰਦਿਆਂ ਦਾ ਵੀ ਹੋ ਸਕਦਾ ਪਿੰਡਾਂ ਦੇ ਵਿੱਚ। ਇਹਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਇਹ ਚੀਜ਼ਾਂ ਨਾ ਹੋਣ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਔਰ ਲੋਕਾਂ ਨੂੰ ਆਪਣਾ ਨੁਮਾਇੰਦਾ ਚੁਣਨ ਦਾ ਅਧਿਕਾਰ ਮਿਲੇ।
ਤੇ ਪੰਜਾਬ ਦੇ ਗੁੰਡੇ, ਪਟਿਆਲੇ ਦੇ ਗੁੰਡੇ ਜਿਹੜੇ ਸਾਰੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੇ ਗੈਂਗਸਟਰ ਨੇ, ਜਿਹੜੇ ਸਾਲ-ਸਾਲ ਤੋਂ ਥਾਣਿਆਂ 'ਚ ਭਗੌੜੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹ ਬੰਦੇ ਅੱਜ ਆਪਣੀਆਂ ਰਿਵਾਲਵਰਾਂ ਪਾ ਕੇ ਜਦੋਂ ਕਾਗਜ਼ ਭਰੇ ਜਾਣੇ ਸਾਡੇ ਅੰਦਰ ਸਵੇਰੇ ਅੱਠ ਵਜੇ ਜਾ ਕੇ ਬਹਿ ਗਏ। ਕਿਸੇ ਕਾਂਗਰਸੀ ਦੀ ਫਾਈਲ ਨਹੀਂ ਅੰਦਰ ਜਮ੍ਹਾਂ ਹੋਣ ਦਿੱਤੀ। ਜੇ ਅਸੀਂ ਕੱਲ ਪ੍ਰੈਸ਼ਰ ਪੁਰਸ਼ਰ ਪਾ ਕੇ, ਰੌਲਾ ਪਾ ਕੇ ਫਾਈਲਾਂ ਕਰਾਈਆਂ ਤਾਂ ਉਹਨਾਂ ਨੇ ਸਾਰੀਆਂ ਫਾਈਲਾਂ ਸਾਡੀਆਂ ਰਾਤ ਨੂੰ ਆਪਣੇ ਘਰਾਂ 'ਚ ਲੈ ਗਏ ਡਰਾ ਕੇ। ਅੱਜ ਸਾਨੂੰ ਕਿਹਾ ਗਿਆ ਸੀ ਵੀ ਇਤਰਾਜ਼ ਕੱਲ ਨੂੰ ਲੱਗਣਗੇ, ਪਰ ਅੱਜ ਇਹਨਾਂ ਨੇ ਸਵੇਰੇ ਗਿਆਰਾਂ ਵਜੇ ਕੰਮ ਸ਼ੁਰੂ ਕਰਕੇ ਅੱਜ ਵੀ ਸਾਰਾ ਦਿਨ, ਮੈਂ ਹੁਣ ਵੀ ਘਨੌਰ ਤੋਂ ਆਇਆ, ਸ਼ੰਭੂ ਬਲਾਕ ਤੋਂ ਆਇਆ, ਉਹਨਾਂ ਦੇ ਜਿਹੜੇ ਗੁੰਡੇ ਨੇ, ਥਾਣੇ 'ਚ ਭਗੌੜੇ ਨੇ, ਉਹ ਸਾਰੇ ਆਪਣੀਆਂ ਟੀਮਾਂ ਲੈ ਕੇ ਅੰਦਰ ਬੈਠੇ ਨੇ। ਕਿਸੇ ਬੰਦੇ ਨੂੰ ਸਾਡੇ ਨੂੰ ਇਤਰਾਜ਼ ਲਾਉਣ ਜਾਣ ਵਾਸਤੇ ਅੰਦਰ ਗੇਟ ਦੇ ਅੰਦਰ ਵੜਨ ਨਹੀਂ ਦੇਣ ਦਿਆ ਜਾ ਰਿਹਾ। ਪੰਜਾਬ police ਖੜੀ ਹੈ, ਇੰਸਪੈਕਟਰ ਲਾਏ ਨੇ। ਮੈਂ ਹੁਣ ਸ਼ੰਭੂ ਬਲਾਕ 'ਤੇ ਆਇਆ, ਉੱਤੇ ਇੱਕ ਹਰਪ੍ਰੀਤ ਇੰਸਪੈਕਟਰ ਖੜਾ ਸ਼ੰਭੂ ਦਾ, ਸ਼ੰਭੂ ਥਾਣੇ ਦਾ। ਕਿਸੇ ਬੰਦੇ ਨੂੰ ਵੀ ਕਾਂਗਰਸ ਨੂੰ ਅੰਦਰ ਨਹੀਂ ਜਾਣ ਦੇ ਰਿਹਾ। ਜੇ ਕੋਈ ਅੰਦਰ ਚਲਿਆ ਵੀ ਗਿਆ, ਉਹਨਾਂ ਨੂੰ ਫੜ ਕੇ ਉੱਤੇ ਬਿਠਾਇਆ ਜਾ ਰਿਹਾ, ਉਹਨਾਂ ਦੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਆਪਣੇ ਕਾਗਜ਼ ਵਾਪਸ ਲਓ। ਮੈਂ ਪਹਿਲੀ ਵਾਰੀ ਦੇਖਿਆ ਵੀ ਇੰਨੇ ਸੱਤਰ ਸਾਲਾਂ ਦੇ ਵਿੱਚ ਜਿਹੜਾ ਇੱਕ ਸਾਡਾ ਰੀੜ੍ਹ ਦੀ ਹੱਡੀ ਕਹਿ ਸਕਦੇ ਪਿੰਡਾਂ ਦੀ, ਪੰਚਾਇਤੀ ਰਾਜ, ਪੰਚਾਇਤੀ ਐਕਟ, ਜਿਹੜਾ ਪਿੰਡਾਂ ਦੀ ਜ਼ਮੀਰ ਨੂੰ ਜਗਾਉਂਦਾ ਲੋਕਾਂ ਦੀ ਜ਼ਮੀਰ ਨੂੰ, ਅੱਜ ਉਹਦਾ ਗਲਾ ਘੋਟ ਘੋਟਿਆ ਜਾ ਰਿਹਾ ਤੇ ਕਿਸੇ ਨੂੰ ਵੀ ਅੱਜ ਖੜਨ ਦਾ ਕੋਈ ਅਧਿਕਾਰ ਨਹੀਂ, ਕਿਸੇ ਨੂੰ ਪੰਚਾਇਤ ਮੈਂਬਰ ਦਾ ਕੋਈ ਮੈਂਬਰ ਖੜਨ ਦਾ ਕੋਈ ਅਧਿਕਾਰ ਨਹੀਂ। ਜੇ ਕਿਸੇ ਨੂੰ ਗੱਲ ਵੀ ਕਰਦੇ ਹੋ, ਡੀਸੀ ਸਾਹਿਬ ਸਾਡੇ ਇੰਚਾਰਜ ਨੇ, ਇਲੈਕਸ਼ਨ ਕਮਿਸ਼ਨ ਅਸੀਂ ਚੰਡੀਗੜ੍ਹ ਮਿਲੇ ਸੀ, ਉਹ ਕਹਿੰਦੇ ਤੁਹਾਡਾ ਸਾਰਾ ਡੀਸੀ ਸਾਹਿਬ ਕੋਲ ਕੰਟਰੋਲ ਹੋਊਗਾ, ਪਰ ਅਸੀਂ ਆਪਣੇ ਐਮਪੀ ਸਾਹਿਬ ਨੂੰ ਵੀ, ਡਾਕਟਰ ਸਾਹਿਬ ਨੂੰ ਲੈ ਕੇ ਗਏ, ਸਾਨੂੰ ਕੋਈ ਸਾਨੂੰ ਮਿਲਿਆ ਨਹੀਂ, ਕੋਈ ਸਾਡੇ ਫੋਨ ਨਹੀਂ ਚੁੱਕਦਾ। ਅੱਜ ਵੀ ਮੈਂ ਕਹਿੰਦਾ, ਹੁਣ ਵੀ ਮੈਂ ਐਸਐਸਪੀ ਨਾਲ ਗੱਲ ਕਰੀ ਆ ਵੀ ਦੇਖੋ ਜੀ, ਤੁਹਾਡੇ ਜਿਹੜੇ ਇੰਸਪੈਕਟਰ ਨੇ, ਸਾਡੇ ਜਿਹੜੇ ਬੰਦੇ ਇਤਰਾਜ਼ ਲਾਉਣ ਜਾਂਦੇ ਨੇ ਅੰਦਰ, ਉਹਨਾਂ ਨੂੰ ਫੜ ਕੇ ਸਾਡੇ ਅਮਰੀਕ ਸਿੰਘ ਖੈਰਪੁਰ ਤੋਂ ਸਾਬਕਾ ਸਰਪੰਚ ਹੈ, ਉਹਦੇ ਭਰਾ ਨੂੰ ਵੀ ਬਿਠਾ ਲਿਆ, ਉਹਨੂੰ ਵੀ ਬਿਠਾ ਲਿਆ, ਕਿਸੇ ਨੂੰ ਬਾਹਰ ਹੀ ਜਾਣ ਦੇ ਰਹੇ। ਮੈਂ ਹੁਣ ਉੱਥੇ ਤਾਂ ਹੀ ਮੈਂ ਲੇਟ ਹੋਇਆ। ਮੈਂ ਦੱਸਣਾ ਚਾਹੁੰਦਾ ਵੀ ਇੰਨਾ ਕੁ ਧੱਕਾ ਅੱਜ ਤੱਕ ਨਾ ਕਿਸੇ ਨੇ ਕਰਿਆ ਤੇ ਨਾ ਕਦੇ ਹੋਊਗਾ।
ਤੇ ਲੱਗਦਾ ਕਿ ਅਫਸਰਸ਼ਾਹੀ ਦੇ ਸਿਰ ਤੇ।
ਪੁਲਿਸ ਲੜ ਰਹੀ ਹੈ। ਇਹਨਾਂ ਦੇ ਜਿਹੜੇ ਜਿਹੜੇ ਬੰਦੇ ਅੱਜ ਭਗੌੜੇ ਹੋਏ ਥਾਣੇ 'ਚ, ਉੱਥੇ ਇੰਸਪੈਕਟਰ ਖੜੇ ਨੇ, ਥਾਣੇ 'ਚ ਭਗੌੜੇ ਨੇ, ਉਹਨਾਂ ਨੂੰ ਕਿਉਂ ਨਹੀਂ ਅਰੈਸਟ ਕਰਿਆ ਜਾ ਰਿਹਾ?
ਐਮਐਲਏ ਸਾਹਿਬ, ਅੱਜ ਵੱਖ ਵੱਖ ਹਲਕਿਆਂ ਦੀਆਂ ਮੀਟਿੰਗਾਂ ਵੀ ਰੱਖੀਆਂ ਗਈਆਂ ਨੇ ਵੀ ਜਿਹੜੇ ਸਾਬਕਾ ਸਰਪੰਚ ਨੇ ਜਾਂ ਸਰਪੰਚ ਨਾਮਜ਼ਦਗੀਆਂ ਭਰੀਆਂ, ਉਹ ਸਾਡੇ ਕੋਲ ਆਉਣ ਤੇ ਸਰਬਸੰਮਤੀ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿ ਲੱਗਦਾ ਇਹਨਾਂ ਮੀਟਿੰਗਾਂ ਦੇ ਵਿੱਚ?
ਕੋਈ ਸਰਵਿਸ ਨਹੀਂ ਹੋ ਰਹੀ। ਜਿਹੜਾ ਵੱਧ ਪੈਸੇ ਦੇਣ ਦਾ, ਜੇ ਉਹ ਕਿਸੇ ਵੀ ਪਾਰਟੀ ਦਾ ਬੰਦਾ ਇਹਨਾਂ ਦੇ ਹਲਕਾ ਇੰਚਾਰਜਾਂ ਨੂੰ, ਉਹਤੇ ਸਰਬਸੰਮਤੀਆਂ ਹੋ ਰਹੀਆਂ। ਕੋਈ ਕੋਈ ਖੇਤਰ ਨਹੀਂ ਰੱਖਿਆ, ਕੋਈ ਇਹਨਾਂ ਨੇ ਚੰਗੇ ਇਨਸਾਨ ਦੀ ਕਦਰ ਨਹੀਂ ਕਰ ਰਹੇ। ਜਿਹੜਾ ਵੱਧ ਪੈਸੇ ਦੇਣ ਦਾ, ਉਸੇ ਦੇ ਸਰਬਸੰਮਤੀ ਹੋ ਰਹੀ ਹੈ। ਕੋਈ ਕਿਸੇ ਦਾ ਜਿਹੜਾ ਕਹਿ ਸਕਦੇ ਵੀ ਕੋਈ ਜਿਹੜੇ ਚੰਗੇ ਬੰਦੇ ਆ, ਉਹ ਤਾਂ ਸਭ ਇਹਨਾਂ ਨੇ ਪਿੱਛੇ ਕਰਤੇ, ਕੋਈ ਸਰਬਸੰਮਤੀ ਨਹੀਂ ਹੋ ਰਹੀ।
ਇੱਕ ਮੈਂ ਗੱਲ ਦੱਸਣੀ।